ਇਸ ਟਾਈਮ ਤੇ ਸਭਰਾ ਬੰਨ੍ਹ ਦੇ ਤਾਜ਼ਾ ਹਾਲਾਤ ਜਿਹੜੇ ਉਹ ਆਪ ਵੇਖ ਰਹੇ ਜੀ। ਸੰਗਤਾਂ ਵੱਡੀ ਤਾਦਾਦ ਦੇ ਵਿੱਚ, ਸਾਰੀਆਂ ਸੇਵਾਵਾਂ ਇਹ ਸੰਗਤ ਕਰ ਰਹੀ ਆ। ਆਹ ਪਿੰਡ ਦੇ ਮੋਹਤਬਰ ਜਿਹੜੇ ਆ, ਉਹ ਸਾਰੇ ਨਾਲ ਲੱਗ ਕੇ ਲਗਾਤਾਰ ਸੇਵਾਵਾਂ ਕਰ ਰਹੇ ਆ। ਮਤਲਬ ਐਉਂ ਕਹਿ ਲਈਏ ਵੀ ਚਲੋ ਥੋੜ੍ਹਾ ਬਹੁਤ ਮਨਰੇਗਾ ਦਾ ਹਿੱਸਾ ਜਿਹੜਾ ਸਰਕਾਰ ਵੀ ਪਾ ਰਹੀ ਆ, ਸਰਕਾਰ ਦੇ ਇੱਥੇ ਹਿੱਸੇ ਦੀ ਵੱਡੀ ਲੋੜ ਵਾ। ਪਰ ਆ ਜੇ ਮਹਾਂਪੁਰਸ਼ ਸੰਤ ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਵਾਲੇ, ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲੇ, ਤਰਨ ਤਾਰਨ ਵਾਲੇ ਬਾਬਾ ਜਗਤਾਰ ਸਿੰਘ ਜੀ, ਇਹ ਸੰਗਤਾਂ ਨੂੰ ਪ੍ਰੇਰ ਕੇ ਸੇਵਾਵਾਂ ਕਰਾ ਰਹੇ ਆ ਤੇ ਨਗਰ ਦੀਆਂ ਸੰਗਤਾਂ ਬਹੁਤ ਵੱਡੀ ਤਾਦਾਦ ਦੇ ਵਿੱਚ, ਪੰਚ, ਸਰਪੰਚ, ਮੌਜੂਦਾ, ਸਾਬਕਾ, ਉਹ ਸਾਰੇ ਹੀ ਲੱਗੇ ਹੋਏ ਆ। ਪਰ ਆਹ ਫੀਤਾ ਜਿਹੜਾ ਵੱਜ ਰਿਹਾ ਵਾ, ਇਹ ਫੀਤਾ ਵੀ ਵੇਖ ਲਓ ਤੇ ਆਹ ਕਰੇਟ ਜਿਹੜੇ ਵੱਜ ਰਹੇ ਆ, ਮਤਲਬ ਲਗਾਤਾਰ ਮਿੱਟੀ ਜਿਹੜੀ ਆ ਰਹੀ ਆ। ਔਰ ਇਹ ਮਿੱਟੀ ਐਉਂ ਕਹਿ ਲਈਏ ਵੀ ਜਿੰਨੀ ਦਰਿਆ ਤੋਂ ਕਿਤੇ ਲਈ ਆ, ਵਾਪਸੀ ਆਪਦੀ ਮੰਗ ਰਹੇ ਆ। ਸੋ ਇਸ ਟਾਈਮ ਤੇ ਜਿਹੜੇ ਮੌਜੂਦਾ ਹਾਲਾਤ ਏ, ਪਾਣੀ ਦਾ ਸਤਹ ਜਿਹੜੀ ਉਹ ਫਿਰ ਵਧ ਰਹੀ ਆ। ਪਾਣੀ ਆ ਪਿੱਛੇ ਅਗਲੇ ਬੰਨੇ ਵੇਖ ਲਓ, ਪਾਣੀ ਦਾ ਵਹਾਅ, ਮਤਲਬ ਬਹੁਤ ਤੇਜ਼ ਪਾਣੀ, ਕੱਪਰ ਪੈ ਰਹੇ ਆ। ਆਹ ਜਿਹੜਾ ਮਰੜੇ ਤੇ ਖੜੋਤੇ ਆ, ਇਹ ਮਰੜਾ, ਇਹ ਤੋਂ ਅਗਲਾ ਮਰੜਾ, ਇਹ ਸਾਰੇ ਤਕਰੀਬਨ ਮਰੜੇ ਜਿਹੜੇ ਆ ਉਹ ਵੀ ਬੈਠੇ ਪਏ ਆ, ਕਿਉਂਕਿ ਪਾਣੀ ਦਾ ਵਹਾਅ ਹੀ ਇੰਨਾ ਜ਼ਿਆਦਾ ਤੇਜ਼ ਵਾ। ਪਰ ਕੱਲ੍ਹ ਨਾਲੋਂ, ਪਰਸੋਂ ਨਾਲੋਂ ਪਾਣੀ ਹੋਰ ਲੈਵਲ ਵਧ ਰਿਹਾ ਵਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਲੈਵਲ ਹੋਰ ਵਧਦਾ ਤੇ ਬਹੁਤ ਵੱਡਾ ਖਤਰਾ ਆਊਗਾ। ਇਹਦੇ ਤੇ ਜਲਦੀ ਤੋਂ ਜਲਦੀ ਸਰਕਾਰ ਜਿਹੜੀ ਆ ਉਹ ਮਤਲਬ ਸੰਜੀਦਗੀ ਨਾਲ ਕੰਮ ਕਰੇ। ਆਹ ਜਿਹੜੇ ਮਰੜੇ ਆ, ਮਰੜਿਆਂ ਦੇ ਵਿੱਚ ਪੱਥਰ ਸਟਾਉਣ ਦੀ ਜਿਹੜੀ ਉਹ ਗੱਲ ਕੀਤੀ ਜਾਵੇ, ਕਿਉਂਕਿ ਆਹ ਜਿਹੜੇ ਕਰੇਟ ਵੱਜ ਰਹੇ ਆ ਆਪਣੇ ਜਿਹਦੇ ਤੋੜਿਆਂ ਦੇ ਨਾਲ, ਇਹ ਬੰਨ੍ਹ ਦੀ ਢਾਹ ਨੂੰ ਰੋਕ ਸਕਦੇ ਆ, ਪਰ ਜਿੰਨਾ ਮਰੜੇ ਨੇ ਕੰਮ ਕਰਨਾ ਵਾ, ਉਹ ਪੱਥਰ ਨੇ ਕੰਮ ਕਰਨਾ ਵਾ। ਪੱਥਰ ਤੋਂ ਬਗੈਰ ਮਰੜਾ ਜਿਹੜਾ ਉਹ ਰੁਕ ਨਹੀਂ ਆਉਣਾ। ਉਹਦੇ ਤੇ ਕਿੰਨੇ ਮਰਜ਼ੀ ਤੋੜਿਆਂ ਦੇ ਕਰੇਟ ਰੱਖ ਦਈਏ, ਪਰ ਉਹ ਕਰੇਟਾਂ ਨੇ ਜਿਹੜਾ ਉਹ ਨਹੀਂ ਕੋਈ ਸਵਾਰਨਾ। ਸੋ ਅਪੀਲ ਆ, ਸਰਕਾਰਾਂ ਇਸ ਟਾਈਮ ਤੇ ਪੂਰੀ ਤਰ੍ਹਾਂ ਬਾਂਹ ਫੜਨ ਔਰ ਹਾਂਜੀ ਗਿੰਦਰ ਜੀ, ਇਹ ਪੂਰੀ ਤਰ੍ਹਾਂ ਬਾਂਹ ਫੜਨ ਔਰ ਇਹ ਸੰਕਟ ਦੀ ਘੜੀ ਦੇ ਵਿੱਚੋਂ ਨਿਕਲਿਆ ਜਾਵੇ। ਅੱਜ ਇਹ ਸੰਕਟ ਦੀ ਘੜੀ ਦੇ ਵਿੱਚੋਂ ਨਿਕਲ ਕੇ ਫਿਰ ਮੌਜੂਦਾ ਮੰਤਰੀ ਜੀ ਔਰ ਪ੍ਰਸ਼ਾਸਨ ਇੱਥੇ ਆਣ ਕੇ ਮੀਟਿੰਗ ਕਰਕੇ ਸਥਾਨਕ ਲੋਕਾਂ ਦੇ ਵਿਊ ਲੈ ਕੇ ਇਹਦੇ ਨਾਲ ਤਕਰੀਬਨ 4 ਕਿਲੋਮੀਟਰ ਲੰਬੀ ਕੰਧ ਦਾ ਬੰਦੋਬਸਤ ਕਰਨ। ਉਹ ਕੰਧ ਨਿਕਲ ਜਾਵੇ ਨਾਲ ਪੱਥਰ ਦੀ 4 ਫੁੱਟ ਚੌੜੀ, ਤੇ ਉਹਦੇ ਨਾਲ ਵੱਡੀ ਰਾਹਤ ਮਿਲੂਗੀ, ਕਿਉਂਕਿ ਪਿੱਛੇ ਕੰਧ ਨਿਕਲੀ ਹੋਈ ਸੀ। 95 ਵਾਲੇ ਹੜ੍ਹ ਨੇ ਇੱਥੇ ਜਮਾਵੜਾ ਕੀਤਾ ਸੀ। ਜਦੋਂ 95 ਚ ਆਇਆ ਤੇ ਉਦੋਂ ਕੰਧ ਕਢਵਾਈ ਸੀ ਨਾਲ, ਉਦੋਂ ਮੋਹਤਬਰਾਂ ਤਕੜੇ ਹੋ ਕੇ ਉਦੋਂ ਦੇ ਸਰਕਾਰ ਨੇ ਉਹ ਕੰਧ ਕਰਵਾਈ ਸੀ ਤੇ ਉਹਦੇ ਨਾਲ ਕਾਫੀ ਸਮਾਂ ਰਾਹਤ ਮਿਲਦੀ ਰਹੀ ਆ। ਅੱਜ ਜਿਹੜੀ ਆ ਉਹ ਫੇਰ ਉਸ ਕੰਧ ਦੀ ਲੋੜ ਵਾ, ਕਿਉਂਕਿ ਉਹ ਕੰਧ ਹੁਣ ਖੁਰ ਕੇ ਵਿੱਚ ਜਾ ਪਈ ਆ ਤੇ ਨਵੇਂ ਸਿਰੋਂ ਕੰਧ ਕੱਢਣ ਦੀ ਫੇਰ ਲੋੜ ਵਾ। ਸੋ ਮਹਾਂਪੁਰਸ਼ ਬਾਬਾ ਵੀਰਾ ਸਿੰਘ ਜੀ ਸਰਹਾਲੀ ਸਾਹਿਬ ਸੰਪਰਦਾਇ ਤੋਂ, ਇਹਨਾਂ ਨੂੰ ਵੀ ਪੁੱਛਾਂਗੇ, ਬੜੇ ਦਿਨਾਂ ਤੋਂ ਜਿਹੜੇ ਉਹ ਲੱਗੇ ਹੋਏ ਨੇ ਇੱਥੇ। ਹਾਂਜੀ ਮਹਾਂਪੁਰਸ਼ੋ।
ਤੁਸੀਂ ਲਗਾਤਾਰ ਜਿਹੜੀਆਂ ਸੇਵਾਵਾਂ ਕਰ ਰਹੇ ਜੀ, ਔਰ ਤੁਹਾਨੂੰ ਇਹਦਾ ਤਜਰਬਾ ਵੀ ਹੋਇਆ ਪਿਆ ਵਾ, ਕਿਉਂਕਿ ਮਹਾਂਪੁਰਸ਼ਾਂ ਨੇ ਬੜਿਆਂ ਲੰਮੇ ਸਮੇਂ ਤੋਂ ਜਿਹੜੀ ਆ ਉਹ ਸੇਵਾਵਾਂ ਦੇ ਵਿੱਚ ਲੱਗੇ ਹੋਏ ਨੇ। ਬੰਨ੍ਹ ਮੁੰਨਾ ਪਿੰਡ ਹੋਵੇ ਜਾਂ ਦਾਰੇਵਾਲ ਹੋਵੇ ਜਾਂ ਆਹਲੀ ਹੋਵੇ ਜਾਂ ਇੱਥੇ ਹੀ ਅੱਜ ਵੀ ਮਤਲਬ ਸਾਰੀਆਂ ਸੰਪਰਦਾਵਾਂ ਉੱਥੇ ਬਾਊਪੁਰ ਬੰਨ੍ਹ ਤੇ ਵੀ ਲੱਗੀਆਂ ਹੋਈਆਂ, ਮੈਂ ਪਰਸੋਂ ਦਰਸ਼ਨ ਕਰਕੇ ਆਇਆ ਸੀ। ਤੁਹਾਡੇ ਤਜਰਬੇ ਮੁਤਾਬਕ ਇਹ ਕੀ ਹੋਣਾ ਚਾਹੀਦਾ ਵਾ ਵੀ ਜਿਹੜਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹ ਸੰਕਟ ਤੋਂ ਬਚਿਆ ਜਾ ਸਕੇ?
ਇਹ ਜਿਹੜਾ ਸੀ ਨਾ, ਅਸੀਂ ਤਾਂ ਅੱਜ ਛੇਵਾਂ ਦਿਨ ਹੋ ਚੱਲਿਆ ਸਾਨੂੰ ਇੱਥੇ ਆਇਆਂ ਨੂੰ।
ਹਾਂਜੀ।
ਇਸ ਬੰਨ੍ਹ ਤੇ।
ਹਾਂਜੀ।
ਪਹਿਲਾਂ ਅਸੀਂ ਬਾਊਪੁਰ ਵੱਲ, ਉੱਧਰ ਰੱਖੀਆਂ ਵੱਲ, ਸਾਰੇ ਏਰੀਏ 'ਚ ਉੱਧਰ ਅਸੀਂ ਬੰਨ੍ਹਦੇ ਰਹੇ ਹਾਂ, ਜਿੱਥੇ ਜ਼ਿਆਦਾ ਕੋਈ ਤੋੜ ਪੈਂਦਾ ਸੀ। ਜਿਹੜਾ ਟੁੱਟ ਗਿਆ ਸੀ, ਉਹ ਤੇ ਟੁੱਟ ਹੀ ਗਿਆ, ਉੱਥੇ ਤੇ ਮਿੱਟੀ ਘੱਟਾ ਨਹੀਂ ਕੋਈ, ਸਾਰਾ ਕੁਝ ਗੱਲਬਾਤ ਨਹੀਂ। ਫਿਰ ਇਸੇ ਸਾਨੂੰ ਫੋਨ ਕੀਤਾ ਸਿੰਘਾਂ ਨੇ, ਸਭਰਾਵਾਂ ਦਿਆਂ ਨੇ, ਤੇ ਅਸੀਂ ਹਰੀਕੇ ਖਲੋਤੇ ਹਾਂ। ਗੱਡੀਆਂ ਸੰਗਤ ਦੇ ਉਦੋਂ ਕਰਨ ਲੱਗੇ ਹਾਂ, ਜਾਣ ਲੱਗੇ ਤੇ ਇਹਨਾਂ ਫੋਨ ਕੀਤਾ ਹਰੀਕਾ ਤੋਂ ਸੰਗਤ ਡੱਕ ਕੇ ਅਸੀਂ ਸਾਰੇ ਇੱਕਦਮ ਇੱਥੇ ਆ ਗਏ। ਇਥੋਂ ਸੜਕ ਦੇ ਨਾਲ ਹੀ ਬੰਨ੍ਹ ਜਾਣ ਲੱਗਾ, ਇੱਥੋਂ ਆ ਪਾਣੀ ਕੰਢੇ ਤੇ ਡਿੱਗੀ ਜਾਂਦਾ। ਫਿਰ ਇੱਥੇ ਆ ਕੇ ਲਿਆ ਕੇ ਤੋੜੇ ਭਰੇ, ਗਰੇਡ ਭਰੇ, ਭਰ ਭੁਰ ਕੇ ਤੇ ਉਹ ਮਹਾਰਾਜ ਦੀ ਕਿਰਪਾ ਨਾਲ ਰੁਕਿਆ। ਹੁਣ ਉੱਥੋਂ ਸੜਕ ਨਾਲੋਂ 50-60 ਫੁੱਟ ਜਿਹੜਾ ਉਹ ਦਰਿਆ ਵਾਲੇ ਬੰਨੇ ਨੂੰ ਗਰੇਡ ਲੱਗੇ ਹੋਏ ਆ। ਪਾਣੀ ਪਰ ਵੱਧ ਰਿਹਾ, ਪਾਣੀ ਦੇ ਅਗਾੜੀ ਤੇ ਕੋਈ ਜ਼ੋਰ ਨਹੀਂ ਹੁੰਦਾ, ਪਰ ਪਾਣੀ ਇਸ ਵੇਲੇ ਤੇ ਜਿੱਥੇ ਕੱਲ੍ਹ ਗਰੇਡ ਬੰਨ੍ਹਦੇ ਆ, ਉਹ ਵੀ ਗਰੇਟਾਂ ਸਾਲਾ ਥਾਂ ਵੀ ਅੱਧਾ ਅੱਧਾ ਫੁੱਟ, ਫੁੱਟ ਫੁੱਟ ਪਾਣੀ ਉੱਥੇ ਵੀ ਚੜ੍ਹੇ ਉੱਚੇ ਥਾਂ ਦੇ ਵੀ। ਤੇ ਪਰ ਅਸੀਂ ਇਹ ਆਂਹਦੇ ਆ ਵੀ ਜਿਹੜਾ ਕੋਈ ਜਦੋਂ ਮੌਕਾ ਹੁੰਦਾ ਉਦੋਂ ਸਾਂਭਿਆ ਜਾਵੇ ਤੇ ਬਹੁਤ ਵਧੀਆ ਗੱਲ ਆ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਜਦੋਂ ਸੁੱਕ ਪੁੱਕਾ ਹੁੰਦਾ ਵਾ, ਹਾੜ੍ਹ ਆਉਣ ਤੋਂ ਪਹਿਲਾਂ ਹੀ, ਜਿਵੇਂ ਅੱਜ ਹਾੜ੍ਹ ਆਏ ਆ, 20 ਦਿਨਾਂ ਨੂੰ ਦਰਿਆ ਵਿਹਲਾ ਵੀ ਹੋਣਾ, ਤੇ ਵਿਹਲਾ ਹੋਣ ਤੋਂ ਬਾਅਦ ਸਰਕਾਰ ਪ੍ਰਸ਼ਾਸਨ ਇਹਦੇ ਲਈ ਧਿਆਨ ਦੇਵੇ ਤੇ ਇਹਦੀ ਮੁਰੰਮਤ ਕੰਧ ਕੀਤੀ ਜਾਵੇ।
ਬਾਅਦ ਕੰਧ ਕੀਤੀ ਜਾਵੇ।
ਹਾਂਜੀ।
ਜੇ ਬੰਨ੍ਹ ਟੁੱਟ ਜਾਂਦਾ ਵਾ, ਇਹ 15-16 ਪਿੰਡ ਜਿਹੜੇ ਆ, ਇਹ ਸਾਰੇ ਬਰਬਾਦ ਹੋ ਜਾਂਦੇ, ਨਾ ਕੋਈ ਝੋਨਾ ਰਹਿੰਦਾ, ਨਾ ਕੋਈ ਫਸਲਵਾੜੀ ਰਹਿੰਦੀ ਆ, ਨਾ ਕੋਈ ਕੋਠਾ ਰਹਿੰਦਾ।
ਹਾਂਜੀ।
ਫਿਰ ਪਿਛਲੀ ਵਾਰ ਜਦੋਂ ਬੰਨ੍ਹ ਟੁੱਟਾ ਸੀ, ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ, ਬਾਬੇ ਹਰ ਸਿੰਘ ਜੀ ਹੋਣਾਂ ਨੇ, ਸੰਗਤਾਂ ਨੇ ਜ਼ੋਰ ਲਾ ਲਾ ਕੇ ਬੱਧਾ, ਬੰਨ੍ਹ ਕੇ ਤੇ ਫੇਰ ਉਹ ਲੋਕਾਂ ਨੂੰ ਬਚਾਇਆ। ਫਿਰ ਇਹ ਦਰਿਆ ਦੇ ਵਿੱਚ ਜਿਹੜੇ ਹੈਗੇ ਸੀ, ਉਹਦੇ ਲੋਕਾਂ ਦੀਆਂ ਪੈਲੀਆਂ ਪੱਧਰੀਆਂ ਕੀਤੀਆਂ, ਪੱਧਰੀਆਂ ਕਰਕੇ ਕਣਕਾਂ ਕੁਣਕਾਂ ਬਚਾਓ ਕਰਾਈਆਂ, ਨਾਲ ਬੀਜ ਦਿੱਤੇ, ਖਾਦਾਂ ਦਿੱਤੀਆਂ, ਤੇਲ ਦਿੱਤੇ, ਟਰੈਕਟਰ ਦਿੱਤੇ, ਨਾਲ ਲਿਆਂਦੇ ਪਿੰਡਾਂ ਚੋਂ ਲਿਆ ਲਿਆ ਮੰਗ ਮੰਗ ਕੇ ਟਰੈਕਟਰ, ਪੈਲੀਆਂ ਪੱਧਰੀਆਂ ਕਰਕੇ ਉਹਨਾਂ ਦਾ ਕੰਮ ਮਸਾਂ ਸਾਰਿਆ। ਅਜੇ ਤੋਂ ਉੱਠੇ ਨਹੀਂ ਗਏ। ਅਜੇ ਕੱਲ੍ਹ ਪਰਸੋਂ ਮੇਰਾ ਘੁੰਨਵਾਂ ਦਾ ਫੋਨ ਆਉਣ ਡਿਆ ਸੀ, ਉੱਥੇ ਵਿਚਾਰੇ ਜਿਹੜੇ ਪਿਛਲੀ ਵਾਰੀ ਡੁੱਬੇ ਸੀ, ਉਹ ਸਾਰੇ ਫੇਰ ਆਣ ਕੇ ਡੁੱਬੇ ਪਏ ਆ। ਤੇ ਉਹ ਡੁੱਬਣ ਕਾਰਨ ਕਰਕੇ ਉਹਨਾਂ ਦਾ ਕੋਈ ਵੀ ਅਜੇ ਮਸਲਾ ਹੱਲ ਨਹੀਂ ਹੋ ਰਿਹਾ। ਉੱਚੇ ਥਾਂ ਤੇ ਬੈਠੇ ਆ ਬੰਨ੍ਹ ਜਿਹੇ ਦੇ ਉੱਤੇ। ਤੇ ਜਿਹੜਾ ਵੀ ਕੋਈ ਕੰਮ ਸਹੂਲਤ ਦੇ ਸਕਦਾ ਹੋਵੇ ਜਾਂ ਕੋਈ ਸੇਵਾ ਦੀ ਕਿਸੇ ਤਰ੍ਹਾਂ ਵੀ ਕਰ ਸਕਦਾ ਹੋਵੇ, ਉਹ ਆ ਕੇ ਤੇ ਉਹਨਾਂ ਨੇ ਸਹੂਲਤ ਦਿੱਤੀ ਜਾਵੇ ਤੇ ਉਹਨਾਂ ਦਾ ਕਾਰਜ
ਸਰੀਰਕ, ਆਰਥਿਕ ਮਦਦ ਹਰ ਪ੍ਰਕਾਰ ਦੀ ਹੋਣੀ ਚਾਹੀਦੀ ਹੈ।
ਹਰ ਕੰਮ ਦੀ।
ਮਤਲਬ ਇਹ ਪਬਲਿਕ ਦੀ ਮਦਦ ਦੇ ਨਾਲ ਹੀ ਇਹ ਮਤਲਬ ਬਚਾਅ ਹੋ ਸਕਣਾ, ਉਦਾਂ ਨਹੀਂ।
ਨਹੀਂ ਹੋ ਸਕਦਾ।
ਸੰਗਤ ਜਿਹੜਾ ਇਹ ਸੰਗਤ ਅਗਾੜੀ ਸਾਰਾ ਕੁਝ ਹੋ ਸਕਦਾ, ਸੰਗਤ ਤੋਂ ਬਗੈਰ ਤੇ ਕੁਛ ਨਹੀਂ ਹੋ ਸਕਦਾ। ਇਹ ਨਾਲ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ, ਬਾਬੇ ਹੰਸ ਸਿੰਘ ਜਿਹੜੀ ਅਗਾੜੀ ਲੱਗੇ ਹੋਏ ਆ, ਨਾਲ ਹੋਰ ਵੀ ਜਥੇਬੰਦੀਆਂ ਅਗਾੜੀ ਲੱਗੇ ਆ, ਨਾਲ ਲਾ ਕੇ ਚਲੋ ਜਿੰਨੇ ਚਿਰ ਬੰਦਾ ਅਗਾੜੀ ਨਹੀਂ ਲੱਗਦਾ, ਸੰਗਤਾਂ ਵੀ ਨਹੀਂ ਤੁਰਦੀਆਂ ਓਨੇ ਚਿਰ। ਇਕੱਲੇ ਸੰਗਤ ਵੀ ਨਹੀਂ ਕੰਮ ਕਰ ਸਕਦੇ, ਨਾ ਇਕੱਲੇ ਸਾਧੂ ਸੰਤ ਕਰ ਸਕਦੇ।
ਧੰਨਵਾਦ।
ਇਹ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੰਮ ਹੁੰਦਾ ਵਾ। ਤੇ ਜੀਸੀਬੀ ਲੱਗੇ ਆ, ਛੇਵਾਂ ਦਿਨ ਹੋ ਗਿਆ ਇੱਥੇ ਤੇ ਪਾਣੀ ਅਜੇ ਵਧੀ ਜਾਂਦਾ।
ਪਾਣੀ ਵਧ ਰਿਹਾ ਜੀ, ਪਾਣੀ ਤਾਂ ਵੇਖੋ, ਆਹ ਪਾਣੀ ਵਧ ਰਿਹਾ। ਆਹ ਜਿਹੜਾ ਕੱਪਰ ਪੈ ਰਿਹਾ ਵਾ, ਇਹ ਸਭ ਤੋਂ ਖਤਰਨਾਕ ਵਾ, ਸਭ ਖਤਰਨਾਕ ਵਾ ਸਾਰਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਆਹ ਵੇਖ ਰਹੇ ਜੇ, ਇਹ ਲਗਾਤਾਰ ਜਿਹੜਾ ਵਾ ਉਹ ਸੰਗਤਾਂ ਸੇਵਾਵਾਂ ਕਰ ਰਹੀਆਂ ਵਾ। ਸੋ ਪਿੰਡ ਦੇ ਪਤਵੰਤੇ ਸੱਜਣ ਵੀ ਬੈਠੇ ਆ, ਮੈਂ ਉਹਨਾਂ ਨਾਲ ਵੀ ਤੁਹਾਨੂੰ ਮਿਲਾਊਂ ਵੀ ਉਹਨਾਂ ਦੇ ਵਿਊ ਕੀ ਆ ਵੀ ਪਾਣੀ ਲੈਣ ਤੋਂ ਬਾਅਦ, ਉਦੋਂ ਬਾਅਦ ਕੀ ਹੋਣਾ ਚਾਹੀਦਾ ਜੀ। ਸਿੰਘ ਜੀ, ਤੁਸੀਂ ਲਗਾਤਾਰ ਇੱਥੇ ਨਾਲ ਸਮਾਂ ਦੇ ਤੁਹਾਡੀ ਪੈ ਗਿਆ ਬੰਨ੍ਹ ਬੰਨ੍ਹਣ ਵਿੱਚ ਤੁਹਾਡਾ ਉਦੋਂ ਤੇ ਤੁਹਾਡੇ ਮੁਤਾਬਕ
ਅਸੀਂ ਤਾਂ ਇਹੋ ਦਰਿਆ ਨਾਲ ਇਹਨੂੰ ਨਹਿਰ ਦਿੱਤਾ ਜਾਵੇ, ਤਰੀਕੇ ਨਾਲ ਬਣਾਈ ਜਾਵੇ, ਬਣਾ ਕੇ ਤੇ ਇਹਨੂੰ ਨਹਿਰ ਦਾ ਦਿੱਤਾ ਜਾਵੇ, ਜਿਹੜੀ ਨਹਿਰ ਘੱਟੋ ਘੱਟ 5 ਲੱਖ ਪਾਣੀ ਦੀ, ਕਿਉਂਕਿ ਜਿਹੜਾ ਨਿਕਾਸੀ ਪਾਣੀ ਆ, ਇਹ ਤਕਰੀਬਨ ਕੋਈ 4, 4.5, ਜਿਹੜਾ ਪਾਣੀ ਹੈ ਜੀ, ਉਹ ਵੀ ਤਕਰੀਬਨ 2.75 ਲੱਖ।
ਕਿਉਂਕਿ ਦੋ ਦਰਿਆ ਚ ਆ ਤੇ ਪੌਣੇ ਚਾਰ ਮੀਆਂ ਦਾ ਪਾਣੀ ਇਹ ਬਾਹਰ ਵਿੱਚ ਆਉਂਦਾ।
ਵਧੀਆ ਤਰੀਕੇ ਨਾਲ ਇਹਨੂੰ ਕੀਤਾ ਜਾਵੇ, ਜਿਹੜਾ ਇਸ ਨੇ ਪਿੰਡ ਵਾ, ਜਿਹੜੇ ਸੁੱਖੀ ਵਸ ਸਕਣ, ਜਿਹੜੇ ਰੋਜ਼ ਦੀ ਜਿਹਨਾਂ ਨੂੰ ਨੀਂਦ ਨਹੀਂ ਆਉਂਦੀ, ਬੜੇ ਔਖੇ।
ਠੀਕ ਜੀ। ਤੁਹਾਡੇ ਮੁਤਾਬਕ ਪਾਣੀ ਲੈਣ ਤੋਂ ਬਾਅਦ
ਉਹਨੂੰ ਵੀ
ਅੰਦਰ ਇੱਕ ਜਿਹੜੀ ਉਹ ਇਹਦੀ ਭਾਸ਼ਾ
ਉਹ ਜਿਹੜੀ ਬੰਬੀ ਨਹੀਂ ਖਾਲ ਨਹੀਂ ਹੁੰਦਾ ਜੀ। ਇਹ ਦਰਿਆਵਾਂ ਨੂੰ ਬੰਨ੍ਹ ਫਿਰ ਔਖੇ ਹੋ ਜਾਂਦੇ ਆ ਜੀ, ਰੇਤਾ ਟੁੱਟ ਜਾਂਦੀ ਆ, ਉਹ ਚਲੋ ਸਹਿਯੋਗ ਬੜਾ ਤਗੜਾ ਜਿਹਨਾਂ ਨੇ ਮਤਲਬ ਅਰੇਂਜਮੈਂਟ ਕਰ ਲਿਆ। ਇਹ ਤੁਸੀਂ ਮਤਲਬ ਕਿ ਬੜਾ ਜਿਹੜਾ ਉਹ ਹਲੇ ਦੇ ਨਾਲ ਨਹੀਂ ਸਾਡਾ ਪਿੰਡ ਦੇ ਜਿਹੜਾ ਉਹ ਕਈ ਪਿੰਡ ਹੋਰ ਨਾਲ ਵੀ ਡੁੱਬ ਜਾਣੇ।
ਠੀਕ ਹੈ। ਹਾਂਜੀ। ਕੀ ਹੋਣਾ ਚਾਹੀਦਾ ਜੀ?
ਮੈਂ ਤਾਂ ਤਕਰੀਬਨ
ਠੀਕ ਹੈ। ਹਾਂਜੀ, ਆਹ ਲੰਗਰਾਂ ਦੀਆਂ ਸੇਵਾਵਾਂ ਲਗਾਤਾਰ ਚੱਲ ਰਹੀਆਂ। ਜਿਹੜੇ ਆ ਜਿਹੜਾ ਅਪਰ ਸਟ੍ਰੀਮ ਪਾਣੀ ਆ ਰਿਹਾ ਵਾ, ਹਰੀਕੇ ਬੰਨ੍ਹ ਦੇ ਨਾਲ ਪੂਰਾ ਦੇਖ ਲਓ ਵੱਜਾ ਉਹ ਥੱਲੇ ਔਰ ਪਾਣੀ ਲਗਾਤਾਰ ਜਿਹੜਾ ਉਹ ਵਧ ਰਿਹਾ। ਔਰ ਸੰਗਤਾਂ ਦਾ ਬੜਾ ਚੜ੍ਹਦੀ ਕਲਾ ਦੇ ਨਾਲ ਸੇਵਾ ਲਗਾਤਾਰ ਕਰ ਰਹੇ ਆ। ਇਹ ਮਤਲਬ ਐਂ ਕਹਿ ਰਹੀਏ ਕਿ ਜਿਹੜਾ ਸੁਪਨੇ ਵਿੱਚ ਇੱਥੋਂ ਠੇਕੇਦਾਰ ਦਾ ਉਹ ਵੀ ਮਿੱਟੀ ਦਰਿਆ ਦੀਆਂ ਨਹਿਰਾਂ ਚ ਵਾਪਸ ਲੈ ਪੈਂਦਾ ਨਹੀਂ ਤੇ ਉਹ ਸਾਹਮਣੇ ਵੇਖ ਲਓ ਵੀ ਅੱਜ 6 ਦਿਨ ਹੋ ਗਏ ਕਹਿੰਦੇ ਲੱਖਾਂ ਟਨ ਮਿੱਟੀ ਜਿਹੜੀ ਰੇਤਾ ਉਹ ਫੇਰ ਵਾਪਸ ਦਰਿਆ ਦੇ ਕੋਲੇ ਆ ਗਈ, ਜਿਹੜੀ ਸਾਨੂੰ ਸਾਡੀਆਂ ਖੇਤੀਆਂ ਤੇ ਕਿਉਂ ਸਰਕਾਰ ਉਹ ਕੰਮ ਦੇ ਨਾਲ ਲੋਕਾਂ ਦੇ ਸਾਹਮਣਾ ਤੇ ਸਰਕਾਰ ਨੁਕਸਾਨ।